ਨੂਰਮਹਿਲ ਪੁਲਿਸ ਆਈ ਹਰਕਤ ਵਿੱਚ। ਜ਼ਿਕਰਯੋਗ ਹੈ ਕਿ ਪਿਛਲੇ ਲੰਬੇ ਸਮੇਂ ਤੋਂ ਪੱਤਰਕਾਰਾਂ ਵੱਲੋਂ ਇਹ ਖਬਰਾਂ ਪ੍ਰਕਾਸ਼ਿਤ ਕੀਤੀਆਂ ਜਾ ਰਹੀਆਂ ਸਨ ਕਿ ਨੂਰਮਹਿਲ ਸ਼ਹਿਰ ਦੇ ਵਿੱਚ ਰੇਹੜੀ ਫੜ੍ਹੀ ਅਤੇ ਕੁਝ ਦੁਕਾਨਦਾਰਾਂ ਵੱਲੋਂ ਦੁਕਾਨਾਂ ਦੇ ਬਾਹਰ ਸਾਮਾਨ ਸਜਾਇਆ ਜਾਂਦਾ ਹੈ, ਜਿਸ ਦੇ ਨਾਲ ਆਏ ਦਿਨ ਆਮ ਪਬਲਿਕ ਨੂੰ ਜਾਮ ਦਾ ਸਾਹਮਣਾ ਕਰਨਾ ਪੈਂਦਾ ਹੈ ਅਤੇ ਆਮ ਲੋਕਾਂ ਦਾ ਸਮਾਂ ਖਰਾਬ ਹੁੰਦਾ ਹੈ। ਅਖਬਾਰਾਂ ਤੇ ਮੀਡੀਆ ਵਿੱਚ ਲੱਗੀਆਂ ਖਬਰਾਂ ਦੇ ਚਲਦਿਆਂ ਅੱਜ SHO Nurmahal ਵੱਲੋਂ ਦੁਕਾਨਦਾਰਾਂ ਨੂੰ ਵਾਰਨਿੰਗ ਦਿੱਤੀ ਗਈ ਹੈ ਤੇ ਉਮੀਦ ਕੀਤੀ ਜਾ ਰਹੀ ਹੈ ਕਿ ਆਉਣ ਵਾਲੇ ਦਿਨਾਂ ਵਿੱਚ ਵੀ ਨੂਰਮਹਿਲ ਪੁਲਿਸ ਵੱਲੋਂ ਇਹੋ ਜਿਹੇ ਲੋਕਾਂ ਦੇ ਖਿਲਾਫ ਸਖਤੀ ਨਾਲ ਕਦਮ ਉਠਾਏ ਜਾਣਗੇ। ਨੂਰਮਹਿਲ ਪੁਲਿਸ ਵੱਲੋਂ ਜਿੱਥੇ ਵੱਖ ਵੱਖ ਨਾਕਿਆਂ ਦੌਰਾਨ ਟੂ ਵੀਲਰ ਅਤੇ ਆਮ ਕਾਰਾਂ ਵਾਲਿਆਂ ਨੂੰ ਰੋਕ ਕੇ ਉਹਨਾਂ ਦੇ ਪੇਪਰ ਵਗੈਰਾ ਚੈੱਕ ਕੀਤੇ ਜਾਂਦੇ ਹਨ, ਉੱਥੇ ਹੀ ਨਜਾਇਜ਼ ਚੱਲਦੇ ਟਿੱਪਰਾਂ ਵੱਲ ਵੀ ਧਿਆਨ ਦੇਣਾ ਚਾਹੀਦਾ ਹੈ, ਜੋ ਕਿ ਬਿਨਾਂ ਨੰਬਰ ਪਲੇਟਾਂ ਤੋਂ ਧੜੱਲੇ ਨਾਲ ਨਾਕਿਆਂ ਤੋਂ ਪਾਰ ਹੁੰਦੇ ਹਨ ਅਤੇ ਨਾਕਿਆਂ ਤੇ ਖੜ੍ਹੇ ਪੁਲਿਸ ਮੁਲਾਜ਼ਮ ਟਿੱਪਰ ਨੂੰ ਦੇਖ ਕੇ ਅੱਖਾਂ ਮੀਟ ਲੈਂਦੇ ਹਨ। ਇਸ ਦੇ ਨਾਲ ਨਾਲ ਨਜਾਇਜ਼ ਰੂਪ ਵਿੱਚ ਚੱਲ ਰਹੀਆਂ ਟਰੈਕਟਰ ਟਰਾਲੀਆਂ ਵਾਲਿਆਂ ਦੇ ਖਿਲਾਫ ਵੀ ਕਾਰਵਾਈ ਕਰਨ ਵੱਲ ਧਿਆਨ ਦੇਣ ਦੀ ਲੋੜ ਹੈ। ਨੂਰਮਹਿਲ ਪੁਲਿਸ ਨੂੰ ਚਾਹੀਦਾ ਹੈ ਕਿ ਖਬਰ ਲੱਗਣ ਦੀ ਉਡੀਕ ਨਾ ਕੀਤੀ ਜਾਵੇ, ਇਸ ਦੇ ਉਲਟ ਪੁਲਿਸ ਇਮਾਨਦਾਰੀ ਨਾਲ ਕੰਮ ਕਰਕੇ ਦਿਖਾਵੇ, ਤਾਂ ਜੋ ਪਾਜ਼ਿਟਿਵ ਖਬਰਾਂ ਲਗਾਈਆਂ ਜਾ ਸਕਣ।
ਮੇਰਾ ਨਾਮ ਇੰਸਪੈਕਟਰ ਕੁਲਵਿੰਦਰ ਸਿੰਘ, SHO Nurmahal. ਹਾਂਜੀ। ਨੂਰਮਹਿਲ ਸ਼ਹਿਰ ਦੇ ਵਿੱਚ ਟ੍ਰੈਫਿਕ ਦੀ ਕਾਫੀ ਸਮੱਸਿਆ ਜਿਹੜੀ ਹੈਗੀ ਆ, ਉਹ ਦੇਖਣ ਚ ਆਈ ਆ। ਹਾਂਜੀ। ਇਹਦੇ ਸੰਬੰਧੀ ਜਿਹੜਾ ਹੈਗਾ EO ਸਾਹਿਬ ਨਾਲ ਵੀ ਤਾਲਮੇਲ ਹੋਇਆ। ਅੱਜ ਇਹਨਾਂ ਸਾਰਿਆਂ ਨੂੰ ਜਿਹੜਾ ਹੈਗਾ ਅਸੀਂ ਜ਼ੁਬਾਨੀ ਤੌਰ ਤੇ ਜਿਹੜਾ ਹੈਗਾ ਇਹਨਾਂ ਨੂੰ ਸਾਰਿਆਂ ਨੂੰ ਧਿਆਨ 'ਚ ਲਿਆਤਾ ਕਿ ਜਿਹੜੇ ਸੜਕਾਂ ਦੇ ਨੇੜੇ ਨੇੜੇ ਜਿਹੜੇ ਨਜਾਇਜ਼ ਕਬਜ਼ੇ ਹੈਗੇ ਆ, ਉਹ ਉਹਨਾਂ ਨੂੰ ਹਟਾ ਲਓ ਤੇ ਨਹੀਂ ਫਿਰ ਜਿਹੜਾ ਹੈਗਾ ਇਹਨਾਂ ਦੇ ਖਿਲਾਫ ਜਿਹੜਾ ਕਾਨੂੰਨ ਮੁਤਾਬਕ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇਗੀ।
ਤੇ SHO ਸਾਹਿਬ, ਜਿਹੜੇ ਦੁਕਾਨਦਾਰਾਂ ਨੇ ਬਾਹਰ ਰੇਹੜੀਆਂ ਲਵਾਈਆਂ, ਪੈਸੇ ਲੈ ਰਹੇ ਆ, ਉਹਨਾਂ ਤੇ ਵੀ ਕੋਈ ਕਾਰਵਾਈ ਹੋਊਗੀ ਹੁਣ?
ਐਕਚੁਅਲੀ ਜਿਹੜੀ ਪੈਸੇ ਲੈਣ ਵਾਲੀ ਗੱਲ ਆ, ਉਹਦੇ ਬਾਰੇ ਸਾਡੇ ਕੋਲ ਹਾਲੇ ਕੋਈ ਇਹੋ ਜਿਹੀ ਪੁਖਤਾ ਜਾਣਕਾਰੀ ਨਹੀਂ, ਨਾ ਹੀ ਕੋਈ ਗੱਲ ਇਹੋ ਜਿਹੀ ਸਾਹਮਣੇ ਆਈ ਆ, ਹਾਂਜੀ। ਨਾ ਹੀ ਕਿਸੇ ਨੇ ਕੋਈ ਸ਼ਿਕਾਇਤ ਕੀਤੀ ਇਹੋ ਜਿਹੀ। ਹਾਂਜੀ। ਬਾਕੀ ਜਿਹੜਾ ਹੈਗਾ EO ਤਾਂ ਆਫਿਸ ਦੇ ਨਾਲ ਤਾਲਮੇਲ ਕੀਤਾ ਹੈਗਾ। ਠੀਕ ਹੈ। ਤੇ EO office ਤੋਂ ਵੀ ਸਾਨੂੰ ਪੋਜ਼ਿਟਿਵਲੀ ਜਿਹੜਾ ਹੈਗਾ ਰਿਵਿਊ ਮਿਲ ਗਿਆ ਤੇ ਅਸੀਂ ਇਹਨੂੰ ਇੱਕ ਅੱਧੇ ਦਿਨ ਦੇ ਵਿੱਚ ਹੀ ਜਿਹੜਾ ਹੈਗਾ ਉਸ ਦੇ ਮੁਤਾਬਕ ਐਕਸ਼ਨ ਕਰਾਂਗੇ।
ਮਤਲਬ ਉਮੀਦ ਰੱਖੀਏ ਕਿ ਹੁਣ ਅਗਾਂਹ ਜਾਮ ਨਹੀਂ ਲੱਗੂਗਾ?
ਆਸ ਕਰਦੇ ਹਾਂ ਜੀ, ਇਨਸ਼ਾਅੱਲਾ ਸਹੀ ਹੋਊਗਾ ਜੀ।
ਠੀਕ।
Thank you.